ਅੱਜ ਮੈਂ ਵਿਭਾਗ ਦੇ ਡਾਇਰੈਕਟਰ ਸ਼੍ਰੀ ਚੇਤਨ ਜੀ ਤੇ ਸਾਡੇ ਅੱਜ ਦੇ ਜਿਹੜੇ ਇਸ ਜਲੰਧਰ ਵੈਲਫੇਅਰ ਸੁਸਾਇਟੀ ਦੇ ਜਨਰਲ ਸਕੱਤਰ ਨੇ ਸ਼੍ਰੀ ਸੁਰਿੰਦਰ ਸੈਣੀ ਜੀ ਤੇ ਸਾਡੇ ਆਪਣੇ ਸ਼ਿਸ਼ੂ ਸ਼ਾਂਤਮ ਸ਼ਰਮਾ ਜੀ ਤੇ ਮੇਰੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਮੂਹ ਟੀਚਿੰਗ ਤੇ ਨਾਨ ਟੀਚਿੰਗ ਡਿਪਾਰਟਮੈਂਟ ਤੇ ਡਿਪਾਰਟਮੈਂਟ ਆਫ ਜਰਨਲਿਜ਼ਮ ਦੇ ਵਿਦਿਆਰਥੀ ਤੇ ਇਸ ਸਕੂਲ ਦੇ ਪਿਆਰੇ ਬੱਚੇ ਤੇ ਸਟਾਫ ਮੈਂਬਰ, ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਮੈਨੂੰ ਇਹ ਜਿਹੜਾ ਹੈਗਾ ਸਨਮਾਨ ਸ਼੍ਰੀ Ajit Saini ਜੀ ਦੇ ਨਾਂ ਤੇ ਮਿਲਿਆ। ਮੈਨੂੰ ਯਾਦ ਆ ਉੱਨੀ ਸੌ ਅਠੱਤਰ ਦੇ ਵਿੱਚ, ਉੱਨੀ ਸੌ ਅਠੱਤਰ ਦੇ ਵਿੱਚ ਮੈਂ Bachelor of Journalism and Mass Communication ਕਰਕੇ ਇੱਕ ਬਿਆਲੀ ਦਿਨਾਂ ਦੀ ਟ੍ਰੇਨਿੰਗ ਲਈ ਅਜੀਤ ਅਖਬਾਰ ਆਇਆ ਸੀ। ਤਾਂ ਮੈਂ ਸਭ ਤੋਂ ਪਹਿਲਾਂ ਜਿਹੜਾ ਵੱਡੇ ਹਮਦਰਦ ਸਾਹਿਬ ਨੂੰ ਤੇ ਇਹਨਾਂ ਦੇ Ajit Saini ਜੀ ਨੂੰ ਮਿਲਿਆ ਸੀ।
ਜਰਨਲਿਜ਼ਮ ਟ੍ਰੇਨਿੰਗ ਦਾ ਔਰ ਆਪਣੇ ਸਾਰਾ ਜ਼ਿਕਰ ਕੀਤਾ ਹੈ। ਬੱਚੋ, ਬਿਲਕੁਲ ਸ਼ਾਂਤੀ ਨਾਲ ਸੁਣਨਾ। ਤੁਹਾਡੇ ਲਈ ਚਾਹ ਚੂਹ ਸਮੋਸੇ ਸਮੋਸੇ ਆਏ ਆ, ਬਾਅਦ 'ਚ ਤੁਹਾਨੂੰ ਦਿਆਂਗੇ। ਬਿਲਕੁਲ ਆਰਾਮ ਨਾਲ ਸੁਣੋ ਤੁਸੀਂ।
ਸਾਰੇ ਬੋਲ ਚੁੱਕੇ ਹੈ ਜੋ ਮੇਰਾ ਆਪਣੇ ਬੰਦਾ ਵੀ ਮੈਂ ਕਹਿੰਦਾ ਸਾਰਿਆਂ ਨਾਲੋਂ ਬਾਅਦ ਬੋਲਾਂ।
ਅੱਜ ਮਹਾਨ ਸੁਤੰਤਰਤਾ ਸੰਗਰਾਮੀ, ਪ੍ਰਸਿੱਧ ਲੇਖਕ, ਦੇਸ਼ ਭਗਤ ਸ਼੍ਰੀ Ajit Saini, ਜਿਨ੍ਹਾਂ ਦਾ ਜਨਮ ਦਿਨ ਹੈ ਔਰ ਇੱਕ ਸੌ ਚੌਥਾ ਜਨਮ ਦਿਨ ਹੈ ਉਹਨਾਂ ਦਾ, ਔਰ ਜਿਨ੍ਹਾਂ ਦੇ ਨਾਂ ਤੇ ਇਹ ਗੌਰਮੈਂਟ ਸਕੂਲ ਦਾ ਨਾਮ Ajit Saini, freedom fighter Ajit Saini Government Model Co Education Smart School ਰੱਖਿਆ ਗਿਆ। ਔਰ ਇਹ ਸਕੂਲ ਚੌਦਾਂ ਏਕੜ ਦਾ ਸਕੂਲ ਹੈ, ਜਿਸ 'ਚ ਤਿੰਨ ਹਜ਼ਾਰ ਵਿਦਿਆਰਥੀ ਕੁੜੀਆਂ ਮੁੰਡੇ ਪੜ੍ਹਦੇ ਨੇ। Punjab ਦਾ ਸਭ ਤੋਂ ਵੱਡਾ ਸਕੂਲ ਹੈ ਔਰ ਇਹਦੇ ਵਿੱਚ ਅਸੀਂ ਸੱਤਰ ਅੱਸੀ ਲੱਖ ਰੁਪਏ ਦਾ ਮੈਂ ਨਰੇਸ਼ ਗੁਜਰਾਲ ਮੈਂਬਰ ਪਾਰਲੀਮੈਂਟ ਤੋਂ ਗ੍ਰਾਂਟ ਲੈ ਕੇ ਇਹ ਜਿਹੜਾ ਕਲਚਰ ਥੀਏਟਰ ਬਣਾਇਆ। ਔਰ ਇਹਨਾਂ ਦਾ ਜਨਮ ਦਿਨ ਮਨਾਉਣ ਲਈ ਅਸੀਂ ਹਰ ਸਾਲ Punjabi ਹਿੰਦੀ ਦੇ ਵਧੀਆ ਪੱਤਰਕਾਰ ਨੂੰ ਜਿਹੜਾ ਹੈ ਅਸੀਂ ਅਵਾਰਡ ਦਿੰਦੇ ਹਾਂ, Ajit Saini ਅਵਾਰਡ। ਅੱਜ ਦਾ award doctor Kamlesh Duggal, principal, Guru Nanak Dev university college Jalandhar ਨੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤਾ, ਜਿਨ੍ਹਾਂ ਨੇ ਸੈਂਤੀ ਸਾਲ ਜਲੰਧਰ ਦੇ ਵਿੱਚ ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਦੇ ਵਿੱਚ ਇੱਕ ਮੁਖੀ ਵਜੋਂ ਕੰਮ ਕੀਤਾ ਤੇ ਹਜ਼ਾਰਾਂ ਪੱਤਰਕਾਰ ਜਿਹੜੇ ਹੈ Punjab ਦੇ ਵਿੱਚ ਬਣਾਏ ਨੇ। ਔਰ ਇਸ ਸਮਾਗਮ ਦੇ ਵਿੱਚ ਅਜੀਤ ਅਖਬਾਰ ਦੇ ਸਹਿ ਸੰਪਾਦਕ ਸਤਨਾਮ ਮਾਣਕ ਜੀ, ਪ੍ਰੈਸ ਇਨਫੋਰਮੇਸ਼ਨ ਬਿਊਰੋ ਦੇ ਸਤਾਂਸ਼ੂ ਜੀ ਔਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਚੇਤਨ ਸਿੰਘ ਜੀ ਔਰ ਇਰਵਨ ਖੰਨਾ ਜੀ, ਜੋ ਕਿ ਉੱਤਮ ਹਿੰਦੂ ਦੇ ਮਾਲਕ ਨੇ, ਔਰ ਸ੍ਰੀ ਐਚ ਐਸ ਕਾਲੜਾ ਜੀ ਔਰ ਸਾਡੀ ਜਲੰਧਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਡਾਕਟਰ ਸੁਸ਼ਮਾ ਚਾਵਲਾ ਜੀ ਤੇ ਮੈਂ ਸੁੰਦਰ ਸੈਣੀ ਐਜ਼ ਐ ਸੈਕਟਰੀ, ਅਸੀਂ ਹਰ ਸਾਲ ਇਹ ਇਨਾਮ ਜਿਹੜਾ ਇਹ ਪੱਤਰਕਾਰ ਨੂੰ ਦਿੰਦੇ ਹਾਂ ਤਾਂ ਕਿ ਉਹ ਚੰਗੀਆਂ ਕਦਰਾਂ ਕੀਮਤਾਂ ਜਿਹੜੀਆਂ ਹੈਗੀਆਂ ਆਪਣੀਆਂ ਉਹ ਕਾਇਮ ਕਰ ਸਕਣ। ਔਰ ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਪੱਤਰਕਾਰਾਂ ਨੂੰ ਇੱਕ ਸੇਧ ਦੇਣ ਵਾਸਤੇ ਅੱਜ ਦੇ ਅਜੋਕੇ ਯੁੱਗ ਦੇ ਵਿੱਚ ਕੰਮ ਕਰਦੇ ਹਾਂ। ਔਰ ਮੈਨੂੰ ਮਾਣ ਹੈ ਕਿ ਇਸ ਸਕੂਲ ਦੇ ਵਿੱਚ ਅਸੀਂ ਅੱਜ ਦਾ ਸਮਾਗਮ ਕਰਕੇ ਮੈਂ ਜਿੱਥੇ ਸਕੂਲ ਦੀ ਪ੍ਰਿੰਸੀਪਲ ਔਰ ਮਨਿੰਦਰ ਕੌਰ ਜੀ ਔਰ ਐਜੂਕੇਸ਼ਨ ਵਿਭਾਗ ਦੇ ਡੀਓ ਮੈਡਮ ਜੀ ਦਾ ਵੀ ਧੰਨਵਾਦੀ ਹਾਂ ਕਿ ਉਹਨਾਂ ਨੇ ਅਲਾਉ ਕੀਤਾ ਸਾਰਾ ਇਸ ਸਕੂਲ ਦੇ ਵਿੱਚ ਫੰਕਸ਼ਨ ਕਰਨ ਦਾ। ਔਰ ਸਾਡੇ ਵਿਚਕਾਰ ਜਤਿੰਦਰ ਪੰਮੀ ਜੀ, ਜਿਹੜੇ ਚੀਫ ਰਿਪੋਰਟਰ ਨੇ ਜਾਗਰਣ ਤੋਂ, ਉਹ ਵੀ ਪਹੁੰਚੇ ਸਨ ਔਰ ਬਹੁਤ ਸਾਰੀਆਂ ਸ਼ਖਸੀਅਤਾਂ, ਸਕੂਲ ਕਾਲਜਾਂ ਦੇ ਪ੍ਰਿੰਸੀਪਲ ਇੱਥੇ ਪਹੁੰਚੇ ਸਨ, ਚੈਨਲ ਤੇ ਚੈਨਲ ਵਾਲੇ ਔਰ ਸਾਰੀਆਂ ਅਖਬਾਰਾਂ ਦੇ ਮਾਲਕ ਇੱਥੇ ਪਹੁੰਚੇ ਸਨ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਇੱਥੇ ਪਹੁੰਚੇ। Thank you. Thank you very much.